ਸਾਰੇ ਹੀ ਵੀਰਾਂ, ਭੈਣਾਂ, ਭਰਾਵਾਂ ਦਾ ਇੱਕ ਵਾਰ ਫਿਰ ਸਵਾਗਤ ਹੈ ਸਾਡੇ ਇਸ YouTube channel ਤੇ। ਸਾਥੀਓ, ਅੱਜ ਆਪਾਂ ਕਈ ਦਿਨਾਂ ਬਾਅਦ ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹਾਂ ਤੇ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਵਿੱਚ ਮਨਾਏ ਜਾਣ ਵਾਲਾ ਸ਼ਹੀਦੀ ਸਾਲਾਨਾ ਜੋੜ ਮੇਲਾ, ਜੋ ਕਿ ਹਰ ਸਾਲ ਹੀ 10 ਫਰਵਰੀ ਨੂੰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਤਾਂ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ, ਮਮੇਰਾ ਰੋਡ, ਐਲਨਾਬਾਦ। ਤਾਂ ਬਣੇ ਰਹੋ ਇਸ ਵੀਡੀਓ ਦੇ ਨਾਲ। ਹਾਂ, ਤੁਹਾਡੇ ਨਾਲ ਇਹ ਰਿਕੁਐਸਟ ਹੈ ਕਿ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦੇ ਨਿਸ਼ਾਨ ਨੂੰ ਦੱਬ ਕੇ ਆਲ ਤੇ ਕਲਿੱਕ ਕਰੋ। ਇਸ ਦੇ ਨਾਲ ਜੋ ਵੀ ਵੀਡੀਓ ਅਸੀਂ ਅਪਲੋਡ ਕਰਾਂਗੇ, ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇਗਾ। ਤਾਂ ਇਸ ਟਾਈਮ ਸਾਡੀ ਯਾਤਰਾ ਦੀ ਸ਼ੁਰੂਆਤ ਅਸਾਂ ਸਾਡੇ ਪਿੰਡ Talwara Khurd ਤੋਂ ਕਰ ਚੁੱਕੇ ਹਾਂ ਅਤੇ ਪਹੁੰਚ ਗਏ ਹਾਂ ਇਸ ਟਾਈਮ ਅਸਾਂ ਐਲਨਾਬਾਦ। Talwara Khurd ਤੋਂ ਐਲਨਾਬਾਦ ਦੀ ਦੂਰੀ ਤਕਰੀਬਨ 5 ਕਿਲੋਮੀਟਰ ਹੈ ਅਤੇ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ, ਜਿਹੜਾ ਕਿ ਸਾਡੇ ਪਿੰਡ Talwara Khurd ਤੋਂ ਲਗਭਗ ਕੋਈ 7 ਤੋਂ 8 ਕਿਲੋਮੀਟਰ ਦੂਰ ਹੈ ਅਤੇ ਐਲਨਾਬਾਦ ਤੋਂ ਕੋਈ 2 ਤੋਂ 3 ਕਿਲੋਮੀਟਰ ਦੂਰ ਹੈ। ਇਸ ਟਾਈਮ ਜਿੱਥੇ ਅਸੀਂ ਪਹੁੰਚ ਚੁੱਕੇ ਹਾਂ, ਇਹ ਹੈ ਊਧਮ ਸਿੰਘ ਚੌਂਕ, ਜੋ ਕਿ ਐਲਨਾਬਾਦ ਦੇ ਬਾਈਪਾਸ ਤੇ ਬਣਿਆ ਹੋਇਆ। ਇਹ ਚੌਕ ਤੋਂ ਜੋ ਸੜਕ ਫੁੱਟਦੀ ਹੈ, ਉਹ ਰਾਣੀਆਂ ਜੀਵਨ ਨਗਰ ਡੱਬਵਾਲੀ ਨੂੰ ਇਹ ਸੜਕ ਜਾਂਦੀ ਹੈ। ਤਾਂ ਆਪਾਂ ਬਾਈਪਾਸ ਹੁੰਦੇ ਹੋਏ ਮਮੇਰਾ ਰੋਡ ਤੇ ਜਾਵਾਂਗੇ ਅਤੇ ਉਸ ਤੋਂ ਬਾਅਦ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਵਿੱਚ ਨਤਮਸਤਕ ਹੋਵਾਂਗੇ। ਜੇਕਰ ਆਪਾਂ ਐਲਨਾਬਾਦ ਸ਼ਹਿਰ ਦੀ ਗੱਲ ਕਰੀਏ ਤਾਂ ਹਰਿਆਣੇ ਦੇ ਸਰਸੇ ਜ਼ਿਲ੍ਹੇ ਦਾ ਬਹੁਤ ਹੀ ਪ੍ਰਸਿੱਧ ਸ਼ਹਿਰ ਹੈ, ਜਿਹੜਾ ਕਿ ਸਰਸੇ ਤੋਂ ਤਕਰੀਬਨ 45 ਕਿਲੋਮੀਟਰ ਦੂਰ ਪੱਛਮ ਵਾਲੇ ਪਾਸੇ ਵਸਿਆ ਹੋਇਆ ਬਹੁਤ ਹੀ ਇੱਕ ਫੇਮਸ ਸ਼ਹਿਰ ਹੈ ਤਾਂ ਅਤੇ ਇਹ ਤਹਿਸੀਲ ਦੀ ਉਪਾਧੀ ਰੱਖਦਾ ਹੈ। ਤਾਂ ਹੁਣ ਆਪਾਂ ਮਮੇਰਾ ਰੋਡ ਵਾਲੇ ਪਾਸੇ ਮੁੜ ਗਏ ਹਾਂ ਅਤੇ ਇੱਥੋਂ ਤਕਰੀਬਨ 1.5 ਤੋਂ 2 ਕਿਲੋਮੀਟਰ ਦੂਰ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਦੀ ਦੂਰੀ ਹੈ।
ਤੇ ਆਪਾਂ ਹੁਣ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ, ਜਿੱਥੇ ਕਿ ਹਰ ਸਾਲ ਹੀ 10 ਫਰਵਰੀ ਨੂੰ ਬਾਬਾ ਜੀ ਦਾ ਸਲਾਨਾ ਸ਼ਹੀਦੀ ਜੋੜ ਮੇਲਾ ਬੜੇ ਵੱਡੇ ਪੱਧਰ 'ਤੇ ਮਨਾਇਆ ਜਾਂਦਾ ਹੈ, ਜਿੱਥੇ ਕਿ ਸੰਗਤਾਂ ਬਹੁਤ ਦੂਰ ਦੂਰੋਂ ਤੋਂ ਇੱਥੇ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਹਨ ਅਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਨਤਮਸਤਕ ਹੋ ਕੇ ਆਪਣਾ ਜੀਵਨ ਸਫਲ ਬਣਾਉਂਦੀਆਂ ਹਨ। ਤਾਂ ਆਪਾਂ ਵੀ ਹੁਣ ਚੱਲ ਕੇ ਪਹਿਲਾਂ ਬਾਈਕ ਨੂੰ ਪਾਰਕ ਕਰਕੇ ਉਸ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋਵਾਂਗੇ ਅਤੇ ਤੁਹਾਨੂੰ ਇਸ ਸਥਾਨ ਦੇ ਦਰਸ਼ਨ ਦੇ ਨਾਲ ਨਾਲ ਪੂਰਾ ਇੱਥੋਂ ਦਾ ਅਤੇ ਆਸ-ਪਾਸ ਦਾ ਵਿਊ ਤੁਹਾਨੂੰ ਵਿਖਾਵਾਂਗੇ। ਤਾਂ ਅੱਜ ਦੀ ਇਸ ਵੀਡੀਓ 'ਚ ਕਰੋ ਦਰਸ਼ਨ ਮੇਲੇ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਵਿੱਚ ਮਨਾਏ ਜਾ ਰਹੇ ਸਲਾਨਾ ਸ਼ਹੀਦੀ ਜੋੜ ਮੇਲੇ ਦੇ। ਤਾਂ ਇਹ ਹੈ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਮੇਨ ਗੇਟ, ਜਿੱਥੋਂ ਕਿ ਸੰਗਤਾਂ ਪ੍ਰਵੇਸ਼ ਕਰਦੀਆਂ ਹਨ ਅਤੇ ਅੰਦਰ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਨਤਮਸਤਕ ਹੁੰਦੀਆਂ ਹਨ। ਤੇ ਆਪਾਂ ਵੀ ਅੰਦਰ ਚੱਲਨੇ ਹਾਂ ਅਤੇ ਕਰਨੇ ਹਾਂ ਦਰਸ਼ਨ ਅਤੇ ਤੁਹਾਨੂੰ ਵੀ ਇਸ ਵੀਡੀਓ ਦੇ ਰਾਹੀਂ ਘਰ ਬੈਠੇ ਹੀ ਅੰਦਰ ਦੇ ਦਰਸ਼ਨ ਕਰਾਣੇ ਹਾਂ। ਇਸ ਵੇਰੀ ਮੇਲੇ ਵਿੱਚ ਸੰਗਤਾਂ ਦੇ ਇਕੱਠ ਦੀ ਗੱਲ ਕਰੀਏ ਤਾਂ ਇਸ ਵੇਰੀ ਕਾਫੀ ਵੱਡੀ ਗਿਣਤੀ 'ਚ ਇੱਥੇ ਸੰਗਤਾਂ ਪਹੁੰਚ ਰਹੀਆਂ ਹਨ ਅਤੇ ਆਪਣਾ ਜੀਵਨ ਸਫਲ ਬਣਾ ਰਹੀਆਂ ਹਨ। ਤਾਂ ਆਪਾਂ ਵੀ ਹੁਣ ਅੰਦਰ ਪ੍ਰਵੇਸ਼ ਕਰਨ ਲੱਗੇ ਹਾਂ। ਤਾਂ ਇਸ ਟਾਈਮ ਤੁਸੀਂ ਅੰਦਰ ਦੇ ਦਰਸ਼ਨ ਕਰ ਹੀ ਸਕਦੇ ਹੋ ਕਿ ਕਿੰਨਾ ਸੋਹਣਾ ਅੰਦਰੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਜਿਹੜੀ ਬਹੁਤ ਹੀ ਸੋਹਣੇ ਤਰੀਕੇ ਨਾਲ ਅੰਦਰੋਂ ਸ਼ਿੰਗਾਰੀ ਹੋਈ ਹੈ ਅਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਇੱਥੇ ਪ੍ਰਕਾਸ਼ ਹੈ। ਤਾਂ ਆਓ ਅੰਦਰ ਦੇ ਕਰੋ ਦਰਸ਼ਨ।
ਨਾਲ ਡਿੱਕ ਸੀ, ਸ਼ਾਮ ਸਿੰਘ ਅੱਗੇ ਸੱਕਿਆ ਨਾ ਟਿੱਕ ਸੀ, ਫਿੱਲਰਾਂ ਨੂੰ ਸਿੰਘਾਂ ਨੇ ਮੁਕਾਬਲਾ ਵੱਟ ਕੇ, ਚੌਦੇ ਗੋਰੇ ਆ ਚੌਦੇ ਗੋਰੇ ਭੱਜਣਾ ਮੈਦਾਨ ਛੱਡ ਕੇ।
ਅੰਮ੍ਰਿਤ ਬਾਬੇ ਦੀ ਲੰਗਰ ਜਾਰੀ ਹੈ। ਉੱਥੇ ਜਲ ਜਲ ਲੈ ਕੇ ਉੱਥੇ ਅੰਮ੍ਰਿਤ ਲੰਗਰ ਤਿਆਰ ਹੋਏਗਾ ਤੇ ਸਰਬੱਤ ਗੁਰੂ ਦੇ ਨਾਲ ਲੰਗਰ ਪਾਣ ਕਰਨਾ ਹੈ। ਉੱਥੇ ਪਹੁੰਚ ਕੇ ਕਿਰਪਾਲਤਾ ਕਰੋ, ਜਲ ਲੈ ਕੇ ਲੰਗਰਾਂ ਦੇ ਅੰਦਰ ਅੰਦਰ ਬਹੁਤ ਜ਼ਿਆਦਾ ਉੱਥੇ ਤਿਆਰੀ ਹੁੰਦੀ ਹੈ। ਇਸ ਤੋਂ ਕੰਮ ਦਾ ਮਤਲਬ ਨੇ ਨਾਮਧਾਰੀ ਜਿੱਥੇ ਰੋਜ਼ਾਨਾ ਸਮਾਂ ਹੈ।
ਸਫਲ ਕਰਨ।
ਔਰ ਇਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਡੇ ਭੈਣ ਜੀ 100 ਰੁਪਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾ ਗਏ ਨੇ। ਇਹਨਾਂ ਦਾ ਵੀ ਨਾਮ ਸਤਿਗੁਰੂ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਜੀ ਆਪ ਜਾਣਦੇ ਹਨ। ਸਤਿਗੁਰੂ ਚੜ੍ਹਦੀ ਕਲਾ ਰੱਖਣ, ਗੁਰਸਿੱਖੀ ਗੁਣ ਬਖਸ਼ਣ, ਕਮਾਈਆਂ 'ਚ ਬਰਕਤਾਂ ਪਾਉਣ। ਸਾਡੇ ਵੀਰ ਜੀ ਬੇਅੰਤ ਮਾਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾ ਗਏ ਨੇ। ਪੂਜਨੀਆ ਸਾਡੇ ਮਾਤਾ ਜੀ ਵੀ 100 ਰੁਪਇਆ ਗੁਪਤ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾ ਗਏ ਨੇ। 50 ਰੁਪਏ ਬਾਬਾ ਜੀ ਕਰੀ ਵਾਲੇ ਤੋਂ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾ ਗਏ ਨੇ। ਇਹਨਾਂ ਦਾ ਵੀ ਨਾਮ ਸਤਿਗੁਰੂ ਸੱਚੇ ਪਾਤਸ਼ਾਹ ਆਪ ਜਾਣਦੇ ਨੇ।
ਕਰਦੇ ਹੋਏ ਪਿਆਰੇ ਗੁਰੂ ਦੀਆਂ ਸਿੱਖ ਸੰਗਤਾਂ ਵੱਲੋਂ, ਢਾਡੀ ਕਬੀਰਾਂ ਵੱਲੋਂ ਤੇ ਆਸ ਭੇਟ ਮਾਇਆ ਆਈ ਹੈ। ਜਿਹੜੇ ਜਿਹੜੇ ਖਜ਼ਾਨਿਆਂ ਚੋਂ ਮਾਇਆ ਆਈ ਹੈ, ਸਤਿਗੁਰੂ ਸੱਚੇ ਪਾਤਸ਼ਾਹ ਦੇ ਖਜ਼ਾਨੇ ਭਰਪੂਰ ਕਰਨ। ਇੱਕ ਵਾਰ ਸਾਰੇ ਜਣੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਮਸੀਹਿਆਂ ਦੀ ਆਉਣ ਮੁਲਾਜ਼ਮ ਨਿਸ਼ਾਨ ਸਿੰਘ ਸਰਕਾਰੀ ਵਾਲੇ ਨੇ ਸਰਪੰਚ ਦੁਨੀਆ ਦੇ ਵਿੱਚ ਦੇ ਪਿਆਰੇ ਖਾਲਸਾ ਜੀ।
ਤੇ ਹੁਣ ਆਪਾਂ ਦਰਸ਼ਨ ਮੇਲੇ ਕਰਕੇ ਬਾਹਰ ਆ ਚੁੱਕੇ ਹਾਂ ਅਤੇ ਹੁਣ ਘਰਾਂ ਨੂੰ ਵਾਪਸ ਜਾਣ ਦੀ ਤਿਆਰੀ ਕਰ ਰਹੇ ਹਾਂ। ਤਾਂ ਅੱਜ ਦੀ ਸੀਗੀ ਸਾਡੀ ਇਹ ਵੀਡੀਓ, ਜਿਹਦੇ ਵਿੱਚ ਤੁਹਾਨੂੰ ਦਰਸ਼ਨ ਕਰਾਏ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਵਿੱਚ ਮਨਾਏ ਗਏ ਸਲਾਨਾ ਸ਼ਹੀਦੀ ਜੋੜ ਮੇਲੇ ਦੇ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਿਰਪਾ ਕਮੈਂਟ ਕਰਕੇ ਜਰੂਰ ਦੱਸਿਓ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜਰੂਰ ਲਾਇਓ। ਜੇਕਰ ਵੀਡੀਓ ਤੁਹਾਨੂੰ ਥੋੜ੍ਹੀ ਵੀ ਪਸੰਦ ਆਈ ਤਾਂ ਲਾਈਕ ਅਤੇ ਸ਼ੇਅਰ ਕਰ ਦਿਓ। ਤਾਂ ਅੱਜ ਦੀ ਇਸ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਾਂਗੇ। ਤਾਂ ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।